ਬਹਿ ਜਾ।
ਮਾਮੇ ਸਾਰੇ ਚੱਲ ਗਏ ਆ ਵੀ ਗੱਭਰੂ ਨੂੰ ਇੱਥੇ ਛੱਡ ਜਾਓ। ਇੱਕ ਤੇ ਇਹਨਾਂ ਨਾਂ ਬੜੇ ਗਲਤ ਰੱਖੇ ਆ, ਭੌਂ ਚੋਂ ਨਿਕਲਿਆ ਨਹੀਂ ਨਾਂ ਗੱਭਰੂ। ਇੱਕ ਉਹੀ ਰੰਗ ਉਹਦਾ ਧੂਫ ਵਰਗਾ ਈ ਤੇ ਨਾਂ ਗੋਰਾ। ਜਿਹਦਾ ਨਾਂ ਖੁਸ਼ ਆ, ਉਹ ਹਰ ਵੇਲੇ ਕਲਪਿਆ ਰਹਿੰਦਾ ਈ। ਬਸ ਬਿੱਲੇ ਦੇ ਪਿਓ ਨੇ ਨਾਂ ਚੱਜ ਦਾ ਰੱਖਤਾ ਉਹਦਾ। ਅੰਦਰ ਤੇ ਗਰਮੀ ਬੜੀ ਲੱਗਣ ਡਈ ਆ ਤੇ।
ਓ ਬਿੱਲਿਆ, ਮੇਰੀ ਸੁਣ ਲੈ ਗੱਲ, ਕੋਈ ਵੀ ਸਕੀਮ ਸਕੂਮ ਲਾ ਕੇ ਤੇ ਉਹਨੂੰ ਬਾਹਰ ਕੱਢ ਦੇ ਇੱਥੋਂ। ਮੈਂ ਉਹਨੂੰ ਨਾਲ ਨਹੀਂ ਰੱਖਣਾ।
ਓ ਭਰਾਵਾ, ਮੈਂ ਕਿਹੜਾ ਉਹਨੂੰ ਨਾਲ ਰੱਖ ਕੇ ਖੁਸ਼ ਆ? ਹੌਸਲਾ ਕਰੇਂਗਾ ਥੋੜਾ, ਕਾਹਲਾ ਨਾ ਪੈ ਤੇ ਠੰਡ ਰੱਖ।
ਓ ਕੀ ਠੰਡ ਰੱਖ ਓਏ, ਉਹਨੂੰ ਬੰਦੇ ਦਾ ਬਣ ਕੇ ਪਿੰਡ ਘੱਲਾ ਦੇ, ਨਹੀਂ ਤਾਂ ਮੈਂ ਗਲ ਘੁੱਟ ਕੇ ਮਾਰ ਦੇਣਾ ਈ।
ਜਿੱਥੇ ਜਾਂਦਾ ਉੱਥੇ ਗੰਦ ਪਾਉਂਦਾ। ਨਾਲੇ ਸਿਨੇਮੇ 'ਚ ਉਹਨੇ ਕੀ ਕਰਤੂਤ ਘੋਲੀ ਓਏ, ਜਿਹੜਾ ਹੱਥ ਉਹਦਾ ਨਾਸਾਂ 'ਚ, ਉਹ ਹੱਥ ਉਹਦਾ ਫੁੱਲਿਆਂ 'ਚ।